ਪੰਜਾਬ ਸਰਕਾਰ ਨੇ ਕਮਿਊਨਿਟੀ ਹੈਲਥ ਅਫਸਰਾਂ ਦੀ ਇੱਕ ਅਹਿਮ ਮੰਗ ਪ੍ਰਵਾਨ ਕੀਤੀ ਹੈ। ਦੱਸ ਦਈਏ ਕਿ ਸਰਕਾਰ ਨੇ ਹੋਰ ਮੰਗਾਂ ਪੰਦਰਾਂ ਦਿਨਾਂ ਦੇ ਵਿੱਚ ਮੰਨਣ ਦਾ ਭਰੋਸਾ ਵੀ ਜਿਹੜਾ ਦਿੱਤਾ ਹੈ। ਸਰਕਾਰ ਨੇ ਹੈਲਥ ਅਫਸਰਾਂ ਦਾ ਇਨਸੈਂਟਿਵ ਰਿਲੀਜ਼ ਕਰਨ ਦੇ ਹੁਕਮ ਵੀ ਜਾਰੀ ਕੀਤੇ ਨੇ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਨੇ ਕਮਿਊਨਿਟੀ ਹੈਲਥ ਅਫਸਰਾਂ ਦੀ ਇੱਕ ਅਹਿਮ ਮੰਗ ਜਿਹੜੀ ਪ੍ਰਵਾਨ ਕੀਤੀ ਹੈ।
ਬਿਲਕੁਲ, ਕਮਿਊਨਿਟੀ ਹੈਲਥ ਅਫਸਰ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ, ਹੜਤਾਲਾਂ ਕਰ ਰਹੇ ਸੀ, ਧਰਨੇ ਮਾਰ ਰਹੇ ਸੀ ਔਰ ਪੰਜਾਬ ਸਰਕਾਰ ਦਾ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਸੀ। ਇਹਨਾਂ ਦੀ ਇੱਕ ਮੰਗਾਂ ਤੇ ਕਈ ਨੇ, ਪਰ ਇੱਕ ਮੁੱਖ ਮੰਗ ਇਹ ਸੀ ਵੀ ਜਿਹੜਾ ਇਹਨਾਂ ਨੂੰ ਇੱਕ ਪਰਫਾਰਮੈਂਸ ਦੇ ਹਿਸਾਬ ਨਾਲ ਇਨਸੈਂਟਿਵ ਮਿਲਦਾ, ਉਹ ਪਿਛਲੇ ਤਿੰਨ ਮਹੀਨਿਆਂ ਤੋਂ ਬੰਦ ਸੀ, ਜਿਹੜਾ ਪੰਦਰਾਂ ਹਜ਼ਾਰ ਰੁਪਇਆ ਮੈਕਸਿਮਮ ਮਿਲਦਾ। ਉਹਨੂੰ ਲੈ ਕੇ ਇੱਕ ਪਾਸੇ ਵਿਭਾਗ ਅੜਿਆ ਪਿਆ ਸੀ। ਵਿਭਾਗ ਕਹਿੰਦਾ ਸੀ ਵੀ ਨਵੇਂ ਪਰਫਾਰਮੇ ਮੁਤਾਬਕ ਇਨਸੈਂਟਿਵ ਦਿੱਤਾ ਜਾਊਗਾ, ਪਰ ਇਹ ਕਮਿਊਨਿਟੀ ਹੈਲਥ ਅਫਸਰਾਂ ਦਾ ਕਹਿਣਾ ਇਹ ਸੀ ਵੀ ਨਵੇਂ ਪਰਫਾਰਮੇ ਮੁਤਾਬਕ ਉਹ ਆਪਣੇ ਟਾਰਗੇਟ ਪੂਰੇ ਕਰਨ ਦੇ ਸਮਰੱਥ ਹੀ ਨਹੀਂ, ਉਹ ਬੜਾ ਟੈਕਨੀਕਲੀ ਪਰਫਾਰਮਾ ਜਿਹੜਾ ਨਵਾਂ ਆ ਉਹ ਗਲਤ ਹੈ ਔਰ ਉਹਦੇ ਨਾਲ ਉਹਨਾਂ ਦੇ ਪੰਦਰਾਂ ਹਜ਼ਾਰ ਰੁਪਏ ਦੇ ਪੂਰੀ ਤਰ੍ਹਾਂ ਕਾਂਟਾ ਫਿਰ ਗਿਆ। ਇਹ ਰੇੜਕਾ ਬੜੇ ਚਿਰ ਦਾ ਚੱਲ ਰਿਹਾ ਸੀ, ਪਰ ਹੁਣ ਪਤਾ ਲੱਗਾ ਵੀ ਪੰਜਾਬ ਸਰਕਾਰ ਨੇ ਦਖਲਅੰਦਾਜ਼ੀ ਕਰਕੇ, ਖਾਸ ਕਰਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਦਖਲਅੰਦਾਜ਼ੀ ਤੋਂ ਬਾਅਦ ਹੁਣ ਸਿਹਤ ਵਿਭਾਗ ਨੇ ਪੱਤਰ ਕੱਢ ਕੇ ਹੈਲਥ ਅਫਸਰਾਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਹੈ। ਇਹ ਪੱਤਰ ਜਾਰੀ ਕੀਤਾ ਗਿਆ ਹੈ ਸਮੂਹ ਸਿਵਲ ਸਰਜਨਾਂ ਨੂੰ, ਜਿਹਦੇ ਵਿੱਚ ਇਹ ਗੱਲ ਕਹੀ ਹੈ ਵੀ ਵੈਲਨੈਸ ਸੈਂਟਰਾਂ 'ਚ ਕੰਮ ਕਰਦੇ ਕਮਿਊਨਿਟੀ ਹੈਲਥ ਅਫਸਰਾਂ ਨੂੰ ਜੂਨ, ਜੁਲਾਈ ਤੇ ਅਗਸਤ ਮਹੀਨੇ ਦਾ ਜਿਹੜਾ ਇਨਸੈਂਟਿਵ ਹੈ ਪੁਰਾਣੇ ਪਰਫਾਰਮੇ ਅਨੁਸਾਰ ਇਹ ਦੇ ਦਿੱਤਾ ਜਾਵੇ। ਇਹ ਹੁਕਮ ਜਾਰੀ ਕਰ ਦਿੱਤੇ ਵੀ ਹੁਣ ਇਹਨਾਂ ਨੂੰ ਪੁਰਾਣੇ ਪਰਫਾਰਮੇ ਮੁਤਾਬਕ ਜਿਹੜਾ ਇਹ ਇਨਸੈਂਟਿਵ ਰਿਲੀਜ਼ ਕਰ ਦਿੱਤਾ ਜਾਵੇ। ਸੋ ਇਹ ਹੈਲਥ ਅਫਸਰਾਂ ਨੂੰ ਹੁਣ ਜੂਨ, ਜੁਲਾਈ ਤੇ ਅਗਸਤ ਮਹੀਨੇ ਦਾ ਜਿਹੜਾ ਰੁਕਿਆ ਇਨਸੈਂਟਿਵ ਸੀ ਉਹ ਮਿਲਣ ਦੇ ਅਸਾਰ ਬਣ ਕੇ ਕਿਸੇ ਵੇਲੇ ਵੀ ਉਹਨਾਂ ਦੇ ਖਾਤਿਆਂ ਵਿੱਚ ਇਹ ਰਾਸ਼ੀ ਜਿਹੜੀ ਜਾ ਸਕਦੀ ਹੈ।
ਜੀ
ਔਰ ਦੂਸਰੀ ਗੱਲ ਜਿਹੜੀ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਸੁਨੀਲ ਤਗੋਤਰਾ ਨੇ ਦੱਸੀ ਹੈ, ਉਹਨਾਂ ਦੱਸਿਆ ਵੀ ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ ਨਾਲ ਇੱਕ ਹੋਰ ਅਹਿਮ ਫੈਸਲਾ ਹੋਇਆ ਵੀ ਸਤੰਬਰ ਮਹੀਨੇ ਦਾ ਜਿਹੜਾ ਇਨਸੈਂਟਿਵ ਹੈ ਉਹ ਸਰਕਾਰ ਕਹਿੰਦੀ ਵੀ ਨਵੇਂ ਪਰਫਾਰਮੇ ਮੁਤਾਬਕ ਦਿੱਤਾ ਜਾਊਗਾ, ਪਰ ਹੁਣ ਜਿਹੜਾ ਨਵਾਂ ਪਰਫਾਰਮਾ ਆ ਉਹ ਐਸੋਸੀਏਸ਼ਨ ਦੀ ਸਹਿਮਤੀ ਨਾਲ ਬਣੇਗਾ ਤੇ ਉਹਨੂੰ ਜਦੋਂ ਐਸੋਸੀਏਸ਼ਨ ਦੀ ਲੀਡਰਸ਼ਿਪ ਸਹਿਮਤੀ ਦੇਊਗੀ ਤਾਂ ਹੀ ਪ੍ਰਵਾਨ ਕੀਤਾ ਜਾਊਗਾ।
ਹੂੰ
ਸੋ ਉਹ ਵੀ ਮਸਲਾ ਹੱਲ ਹੋ ਗਿਆ। ਔਰ ਨਾਲ ਦੀ ਨਾਲ ਇਹ ਉਹਨਾਂ ਡਾਕਟਰ ਸੁਨੀਲ ਦਾ ਇਹ ਕਹਿਣਾ ਆ ਵੀ ਸਰਕਾਰ ਨੇ ਵਾਅਦਾ ਕੀਤਾ ਵੀ ਜਿਹੜੀ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਏ ਘੱਟ ਸੈਲਰੀ ਮਿਲਦੀ ਹੋਰ ਸੂਬਿਆਂ ਤੋਂ, ਉਹ ਵਧਾਉਣ, ਲਾਇਲਟੀ ਬੋਨਸ ਦੇਣ ਤੇ ਉਹਨਾਂ ਨੂੰ ਲਮਸਮ ਪੱਕੀ ਤਨਖਾਹ ਦੇਣ ਦੇ ਜਿਹੜੇ ਤਿੰਨ ਮੁੱਦੇ ਨੇ ਇਹਨਾਂ ਦਾ ਹੱਲ ਪੰਦਰਾਂ ਦਿਨਾਂ ਵਿੱਚ ਕਰ ਦਿੱਤਾ ਜਾਊਗਾ ਔਰ ਪੰਜ ਅਕਤੂਬਰ ਤੋਂ ਪਹਿਲਾਂ ਪਹਿਲਾਂ ਐਸੋਸੀਏਸ਼ਨ ਨੂੰ ਬੁਲਾ ਕੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।